ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਬੀਬੀ ਹੈ ਨਵਨੀਤ ਕੌਰ ਸਿੱਧੂ, ਪਿੰਡ ਛਾਂਗਾ, ਮਮਦੋਟ, ਫਿਰੋਜ਼ਪੁਰ ਜ਼ਿਲ੍ਹਾ। ਸੋ ਇਹ ਬੀਬੀ ਕਾਫੀ ਦਿਨਾਂ ਦੀ ਨਾ ਬੋਲ ਰਹੀ ਹੈ। ਇਹਨੂੰ ਪਤਾ ਹੈ ਵੀ ਭਾਈ ਸਾਹਿਬ ਮੇਰੇ ਕੋਲੇ ਆਉਣਗੇ ਤੇ ਕੱਲ ਨੂੰ ਸਾਡੀ ਜਿਹੜੀ ਪਾਲਾ ਕਲਾਰਾਂ ਵਾਲਾ ਹੈ, ਉਹਦੇ ਕੋਲੇ ਜਾਣ ਦਾ ਟਾਈਮ ਹੈ ਸਮਾਣੇ ਤੋਂ। ਇਹ ਰੋੜਾ ਬਣ ਰਹੀ ਹੈ ਉਸ ਵਿੱਚ ਵੀ ਉਧਰ ਨਾ ਜਾਣ, ਵੀ ਇੱਧਰ ਉਲਝ ਜਾਣ। ਸੋ ਪਰਸੋਂ ਜਿਹੜੀ ਸਾਡੀ ਮੀਟਿੰਗ ਹੋ ਰਹੀ ਹੈ ਬਹੁਤ ਵੱਡੀ ਇੱਧਰ ਬਠਿੰਡਾ ਇਲਾਕੇ 'ਚ, ਉੱਥੇ ਸਾਡੇ ਕੋਲੇ ਘੱਟੋ ਘੱਟ 250-300 ਜਿਹੜਾ ਚੇਲੇ ਬਾਬੇ ਪਹੁੰਚ ਰਹੇ ਨੇ। ਉਹਨਾਂ ਨੇ ਮੈਨੂੰ ਬਕਾਇਦਾ ਬੁਲਾਇਆ ਵੀ ਅਸੀਂ ਤੁਹਾਡੀ ਮੁਹਿੰਮ ਦੇ ਨਾਲ ਆ। ਸੋ ਇਸ ਕਰਕੇ ਇਹ ਰੋੜਾ ਬਣ ਰਹੀ ਹੈ ਰਾਹ ਦੇ ਵਿੱਚ। ਸੋ ਮੈਂ ਬੇਨਤੀ ਕਰਦਾ ਹਾਂ, 18 ਤਰੀਕ ਨੂੰ ਬੀਬੀ ਤੇਰੇ ਘਰੇ ਆਵਾਂਗੇ, ਛਾਂਗੇ ਪਿੰਡ। 18 ਤਰੀਕ ਨੂੰ ਤੇਰੇ ਘਰੇ ਆਵਾਂਗੇ। ਤੂੰ ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ, ਜਿਨ੍ਹਾਂ ਨੂੰ ਤੂੰ ਕਿਹਾ ਨਿਹੰਗ ਸਲਵਾਰਾਂ ਪਾ ਲੈਣ, ਠੀਕ ਹੈ, ਤੇ ਅਸੀਂ ਤੈਨੂੰ ਇਹਦੇ ਸਵਾਲ ਜਵਾਬ ਪੁੱਛਣੇ ਆ ਵੀ ਸਲਵਾਰਾਂ ਹਾਂ ਕਿਹਨੂੰ ਪਵਾਉਣੀਆਂ ਚਾਹੀਦੀਆਂ ਤੇ ਕਿਹਨੂੰ ਤੂੰ ਸਲਵਾਰਾਂ ਪਹਿਨਾਉਣ ਬਾਰੇ ਗੱਲਾਂ ਕਰ ਰਹੀ ਹੈ। 18 ਤਰੀਕ ਨੂੰ ਸ਼ਾਮ ਨੂੰ ਤੇਰੇ ਘਰੇ ਪਹੁੰਚ ਰਿਹਾ ਮੈਂ, ਸਮੁੱਚੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ। ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਹੈ, ਸ਼ਨੀਵਾਰ ਨੂੰ 18 ਤਰੀਕ ਨੂੰ ਸ਼ਾਮ ਨੂੰ 3 ਵਜੇ ਅਸੀਂ ਫਿਰੋਜ਼ਪੁਰ ਇਕੱਠੇ ਹੋ ਕੇ ਇੱਥੋਂ ਤੁਰਾਂਗੇ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਸ ਬੀਬੀ ਨੂੰ ਨੱਥ ਪਾਈ ਜਾਵੇ ਤੇ FIR ਕਰਾ ਕੇ ਜਾਵਾਂਗੇ। ਜੋ ਜੋ ਇਹਨੇ ਲਫ਼ਜ਼ ਬੋਲੇ ਆ, ਉਹ ਸਾਬਤ ਕਰੇ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।